ਕੀ ਲੱਗ ਰਿਹਾ ਢਾਈ ਸਾਲਾਂ ਦੇ ਵਿੱਚ ਕੋਈ ਨਾ ਕੋਈ ਬਦਲਾਅ, ਤੁਹਾਨੂੰ ਕੋਈ ਫਰਕ ਨਜ਼ਰ ਆਇਆ?
ਤੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਵਿਗੜ ਗਈ, ਦਿਨ ਦਿਹਾੜੇ ਕਤਲ, ਫਿਰੌਤੀਆਂ, ਡਕੈਤੀਆਂ, ਘਰਾਂ ਦੇ ਵਿੱਚ ਵੜ ਕੇ ਐਨ ਆਰ ਆਈ ਤੇ ਕਤਲ,
ਪਰ ਕੁਇਕ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਮੁੱਖ ਮੰਤਰੀ ਖੁਦ ਕਹਿ ਰਹੇ ਨੇ।
ਜਿਹੜੇ ਇਹਦਾ ਮਤਲਬ ਕ੍ਰਾਈਮ ਕਰੀ ਜਾਓ ਤੇ ਸਰਕਾਰ ਫੜੀ ਜਾਵੇ।
ਠੀਕ ਹੈ,
ਤੇ ਫਿਰ ਅੱਜ ਤੱਕ ਮੁੱਖ ਮੰਤਰੀ ਨੇ ਇਸ ਚੀਜ਼ ਦਾ ਸੰਗਿਆਨ ਕਿਉਂ ਨਹੀਂ ਲਿਆ ਵੀ ਭਾਈ ਆਓ ਦੱਸੋ ਪੁਲਿਸ ਤੰਤਰ ਵਾਲਿਓ, ਇਹ ਕੀ ਹੋ ਗਿਆ ਪੰਜਾਬ ਦੇ ਵਿੱਚ ਬਈ ਤੁਹਾਡੇ ਹੁੰਦਿਆਂ ਇੰਟਰਵਿਊਆਂ ਹੋ ਜਾਣ?
ਠੀਕ ਹੈ। ਹੂੰ ਇਹ ਤਾਂ ਪੁਰਾਣੀਆਂ ਸਰਕਾਰਾਂ, ਤੁਹਾਡੀ ਪੁਰਾਣੀ ਸਰਕਾਰ ਤੇ ਸਵਾਲ ਹੈ, ਅਕਾਲੀਆਂ ਦੀ ਸਰਕਾਰ ਤੇ ਸਵਾਲ ਹੈ, ਤੁਹਾਡੇ ਵੱਲੋਂ ਪਾਲੇ ਗਏ ਲੋਕ ਨੇ, ਇਹਨਾਂ ਦਾ ਨੈਕਸਸ ਬਣਿਆ ਹੋਇਆ, ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ।
ਬਈ ਬਈ ਕਮਾਲ ਹੋ ਗਈ ਗੱਲ ਦੀ। ਇਹ ਕਹਿੰਦਾ ਪਹਿਲਾਂ ਕਹਿੰਦਾ ਹੁੰਦਾ ਸੀ ਅਸੀਂ ਰਾਤੋਂ ਰਾਤ ਨਸ਼ਾ ਮੁਕਤ ਪੰਜਾਬ ਕਰ ਦਾਂਗੇ।
ਹੂੰ
ਪੰਦਰਾਂ ਅਗਸਤ ਨੂੰ ਕਹਿੰਦਾ ਸੀ ਅਗਲੀ ਪੰਦਰਾਂ ਅਗਸਤ ਤੇ ਸਾਰਾ ਸੂਪੜਾ ਸਾਫ਼ ਕਰ ਦਿਆਂਗੇ।
ਵੱਡੀਆਂ ਖੇਪਾਂ ਫੜੀਆਂ ਜਾ ਰਹੀਆਂ ਕਹਿ ਰਹੇ ਨੇ, ਹੋ ਨਹੀਂ ਰਿਹਾ।
ਤੇ ਤੇ ਬਈ ਜੇ ਹੋ ਕਾਹਦਾ ਹੋ ਰਿਹਾ ਤੇ ਜੇ ਢਾਈ ਸਾਲ ਦੇ ਅੰਦਰ ਹੋ ਰਿਹਾ, ਇਹਦਾ ਮਤਲਬ ਸਮਗਲਿੰਗ ਆਈ ਜਾਵੇ, ਹੋਈ ਜਾਵੇ ਤੇ ਫੜੀ ਜਾਓ, ਫਿਰ ਫਿਰ ਮਾਮਲਾ ਰੁਕੇਗਾ ਕਿੱਥੇ ਜਾ ਕੇ?
ਠੀਕ ਹੈ, ਪਹਿਲਾਂ ਵੀ।
ਇਹ ਸਰਕਾਰਾਂ ਚਲਾਉਂਦੀਆਂ ਰਹੀਆਂ ਤੇ ਲੋਕਾਂ ਨੇ ਸਾਨੂੰ ਨਕਾਰ ਦਿੱਤਾ।
ਹੂੰ
ਅਸੀਂ ਅਠਾਰਾਂ ਤੇ ਆ ਗਏ। ਮੈਂ I am the elected M L A, I am responsible person, I am talking about on a record.
ਠੀਕ ਹੈ, ਹੂੰ
Punjab the D G P ਜ਼ਿੰਮੇਵਾਰ ਹੈ। ਜੇ ਪੰਜਾਬ ਦੇ ਡੀਜੀਪੀ ਨੇ ਸੋਚਣਾ ਹੀ ਕੱਖ ਨਹੀਂ, ਕਿਉਂਕਿ ਉਹ ਤਾਂ ਸੈਂਟਰ ਦੇ ਮਤਲਬ ਜਾਣੀ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦੇ ਬਹੁਤ ਪਿਆਰੇ ਡੀਜੀਪੀ ਆ, ਇਸ ਕਰਕੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈ ਥੱਲੇ ਕੀ ਹੋ ਰਿਹਾ।
ਠੀਕ ਹੈ, ਠੀਕ ਹੈ,
ਤੇ ਇਹ ਇਹ ਸਾਨੂੰ ਦਸ ਲੱਖ ਤੇ ਛੱਡਣਗੇ, ਅਸੀਂ ਤਾਂ ਮਰ ਜਾਂਗੇ ਕਰਜ਼ਾ ਦਿੰਦੇ।
ਹੂੰ
ਇਹ ਤਾਂ ਕਹਿੰਦੇ ਸੀ ਕਰਜ਼ਾ ਮੁਕਤ ਪੰਜਾਬ, ਇਹ ਤਾਂ ਕਹਿੰਦੇ ਖਜ਼ਾਨਾ ਭਰਿਆ ਪਿਆ।
ਠੀਕ ਹੈ।
ਤੇ ਅੱਜ ਮੇਰੇ ਖਿਆਲ ਛੇ ਵਿਧਾਇਕਾਂ ਨੇ ਉੱਠ ਕੇ ਪੰਜਾਬ ਦੀ ਵਿਧਾਨ ਸਭਾ 'ਚ ਗਿਆ, ਉਹ ਮਰ ਗਏ, ਸਾਡੀਆਂ ਸੜਕਾਂ ਟੁੱਟੀਆਂ ਦਾ ਬੁਰਾ ਹਾਲ।
ਸੈਂਟਰ ਪੈਸੇ ਨਹੀਂ ਦੇ ਰਿਹਾ, ਸੈਂਟਰ ਨੇ ਫੰਡ ਰੋਕਿਆ।
ਬਈ ਸੈਂਟਰ ਪੈਸੇ ਨਹੀਂ ਦੇ ਰਿਹਾ, ਫਿਰ ਹਿਸਾਬ ਦੇਣ ਉਹਨਾਂ ਨੂੰ। ਜੇ ਤੁਸੀਂ ਹੈਲਥ ਦਾ ਪੈਸਾ ਲਿਆ ਕੇ ਮੁਹੱਲਾ ਕਲੀਨਿਕਾਂ ਤੇ ਕੂਚੀ ਮਾਰ ਕੇ ਪੂਰਾ ਕਰ ਦਿਓਗੇ ਤਾਂ ਫਿਰ ਸੈਂਟਰ ਤੁਹਾਨੂੰ ਕਿਉਂ ਦੇਵੇ ਪੈਸੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਨ। ਦੋਸਤੋ, ਮਾਨਸੂਨ ਸੈਸ਼ਨ ਚੱਲ ਰਿਹਾ ਆ। ਹਾਲਾਂਕਿ ਸਿਟਿੰਗ ਨੂੰ ਲੈ ਕੇ ਬੜੇ ਵੱਡੇ ਸਵਾਲ ਖੜੇ ਕੀਤੇ ਗਏ ਕਿ ਸਿਟਿੰਗ ਆ ਜਿਹੜੀ ਉਹ ਬਹੁਤ ਛੋਟੀ ਹੈ। ਵਿਰੋਧੀ ਧਿਰ ਵਿੱਚ ਹੁੰਦੇ ਹੋਏ ਆਮ ਆਦਮੀ ਪਾਰਟੀ ਵੱਡੀਆਂ ਵੱਡੀਆਂ ਸਿਟਿੰਗਾਂ ਬੁਲਾਉਣ ਦੀ ਗੱਲ ਜ਼ਰੂਰ ਕਰਦੀ ਹੁੰਦੀ ਸੀ, ਪਰ ਜਦੋਂ ਇਸ ਸੈਸ਼ਨ ਦੇ ਵਿੱਚ ਅਸੀਂ ਮੁੱਦਿਆਂ ਵਿੱਚ ਤਬਦੀਲ ਹੁੰਦੇ ਦੇਖਦੇ ਸੀ ਤਾਂ ਪੰਜਾਬ ਦੇ ਪਾਣੀ ਦਾ ਪ੍ਰਦੂਸ਼ਣ ਉਹ ਇੱਕ ਮੁੱਦਾ ਆ, ਪੰਜਾਬ ਦੇ ਵਾਤਾਵਰਣ ਦਾ ਮੁੱਦਾ ਆ, ਪਰ ਉਹਦੇ ਨਾਲ ਨਾਲ ਪੰਜਾਬ ਦੀ ਅਮਨ ਕਾਨੂੰਨ ਦੀ ਵਿਵਸਥਾ ਇੱਕ ਬਹੁਤ ਵੱਡਾ ਮੁੱਦਾ ਬਣ ਕੇ ਨਿਕਲੀ। ਹਾਲਾਂਕਿ ਕਾਂਗਰਸ ਲਗਾਤਾਰ ਸਰਕਾਰ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ ਤੇ ਕਾਂਗਰਸ ਦੇ ਵਿਧਾਇਕ Sukhwinder Kotli ਮੇਰੇ ਨਾਲ ਨੇ। ਕੋਟਲੀ ਜੀ, ਸਵਾਗਤ ਹੈ Spokesman ਟੀਵੀ ਤੇ।
ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ।
ਕੋਟਲੀ ਸਾਹਿਬ, ਮਾਨਸੂਨ ਸੈਸ਼ਨ ਹਾਲਾਂਕਿ ਦੂਜੇ ਦਿਨ ਆ, ਦੂਜੇ ਦਿਨ ਵੀ ਅਮਨ ਕਾਨੂੰਨ ਦੀ ਵਿਵਸਥਾ ਅਸੀਂ ਕਹਿ ਦਈਏ ਚਰਮ ਸੀਮਾ ਤੇ ਰਹੀ ਹੈ, ਤੁਸੀਂ ਘੇਰਦੇ ਨਜ਼ਰ ਆ ਰਹੇ ਹੋ। ਕੀ ਲੱਗ ਰਿਹਾ ਢਾਈ ਸਾਲਾਂ ਦੇ ਵਿੱਚ ਕੋਈ ਨਾ ਕੋਈ ਬਦਲਾਅ, ਤੁਹਾਨੂੰ ਕੋਈ ਫਰਕ ਨਜ਼ਰ ਆਇਆ?
ਦੇਖੋ, ਜੇ ਬਦਲਾਅ ਹੁੰਦਾ ਤਾਂ ਮੁੱਖ ਮੰਤਰੀ ਨੂੰ ਬੁਲਟ ਪ੍ਰੂਫ ਸ਼ੀਸ਼ੇ ਦੇ ਪਿੱਛੇ ਖੜ ਕੇ ਭਾਸ਼ਣ ਨਹੀਂ ਸੀ ਦੇਣਾ ਪੈਣਾ, ਜਿਹੜਾ ਕਹਿੰਦਾ ਸੀ ਤੁਸੀਂ ਮੁਰਗੀ ਖਾਨੇ ਖੋਲ ਲਓ।
ਹੂੰ ਠੀਕ ਹੈ।
ਤੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਵਿਗੜ ਗਈ, ਦਿਨ ਦਿਹਾੜੇ ਕਤਲ, ਫਿਰੌਤੀਆਂ, ਡਕੈਤੀਆਂ, ਘਰਾਂ ਦੇ ਵਿੱਚ ਵੜ ਕੇ ਐਨ ਆਰ ਆਈ ਤੇ ਕਤਲ, ਤੇ ਫਿਰ ਇਹਦੇ ਤੋਂ ਅੰਦਾਜ਼ਾ ਕੀ ਲਾਇਆ ਜਾ ਸਕਦਾ?
ਪਰ ਕੁਇਕ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਮੁੱਖ ਮੰਤਰੀ ਖੁਦ ਕਹਿ ਰਹੇ ਨੇ ਕੁਇਕ ਐਕਸ਼ਨ, ਚਾਹੇ ਉਹ ਖੰਨਾ ਦੀ ਅਸੀਂ ਘਟਨਾ ਦੀ ਗੱਲ ਕਰ ਲਈਏ, ਤੁਸੀਂ ਅੰਮ੍ਰਿਤਸਰ ਦੀ ਘਟਨਾ ਦੀ ਗੱਲ ਕਰਦੇ ਹੋ, ਉੱਥੇ ਵੀ ਬੜੀ ਜਲਦੀ ਫੜੇ ਗਏ।
ਜਿਹੜੇ ਨਹੀਂ
ਪਠਾਨਕੋਟ ਦੀ ਘਟਨਾ ਦੀ ਗੱਲ ਕਰ ਲਈਏ, ਉੱਥੇ ਅਗਵਾ ਹੋਇਆ ਬੱਚਾ ਵੀ ਬਹੁਤ ਜਲਦੀ ਬਰਾਮਦ ਹੋ ਗਿਆ।
ਫਰਦਰ ਗੱਲ, ਇਹ ਤਾਂ ਸਰਕਾਰ ਦੀ ਡਿਊਟੀ ਹੈ।
ਹੂੰ
ਇਹਦਾ ਮਤਲਬ ਕ੍ਰਾਈਮ ਕਰੀ ਜਾਓ ਤੇ ਸਰਕਾਰ ਫੜੀ ਜਾਵੇ।
ਠੀਕ ਹੈ,
ਗੱਲ ਤਾਂ ਹੁੰਦਾ ਕ੍ਰਾਈਮ ਨੂੰ ਰੋਕਣਾ, ਕ੍ਰਾਈਮ ਦੀ ਦਰ ਨੂੰ ਘਟਾਉਣਾ।
ਠੀਕ ਹੈ,
ਤੇ ਜੇ ਲਾਰੈਂਸ ਬਿਸ਼ਨੋਈ ਵਰਗੇ ਦੇ ਇੰਟਰਵਿਊ ਪੰਜਾਬ ਦੇ ਡੀਜੀਪੀ ਦੇ ਹੁੰਦਿਆਂ ਉਹ ਇੰਟਰਵਿਊ ਕਰਵਾ ਕੇ ਪ੍ਰਕਾਸ਼ਿਤ ਕੀਤੇ ਜਾਣ ਤੇ ਲੋਕਾਂ ਦੇ ਅੰਦਰ ਡਰ ਦਾ ਮਾਹੌਲ ਜਿਹੜਾ ਆ ਉਹ ਪੈਦਾ ਕੀਤਾ ਜਾਵੇ, ਫਿਰ ਗੈਂਗਸਟਰ ਤੇ ਚੋਰ ਡਕੈਤਰ ਤੇ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਉਹ ਫਿਰ ਇਹੀ ਕੁਝ ਹੀ ਕਰਨਗੇ ਨਾ। ਜੇ ਅਜਿਹੇ ਮਾਮਲਿਆਂ ਦੇ ਅੰਦਰ ਪੰਜਾਬ ਦਾ ਡੀਜੀਪੀ ਝੂਠ ਬੋਲੇ ਲੋਕਾਂ ਦੇ ਸਾਹਮਣੇ, ਉਹਨੇ ਝੂਠ ਬੋਲਿਆ ਲੋਕਾਂ ਦੇ ਸਾਹਮਣੇ ਬਈ ਜੀ ਅਜਿਹੀ ਕੋਈ ਲਾਰੈਂਸ ਦੀ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ,
ਹੂੰ ਠੀਕ ਹੈ। ਪਹਿਲਾਂ ਪਹਿਲਾਂ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਬਿਲਕੁਲ ਠੀਕ ਹੈ, ਠੀਕ ਹੈ।
ਨਹੀਂ ਹੋਈ। ਉਹਨਾਂ ਦੀ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਕਿਹਾ। ਇਹਦਾ ਮਤਲਬ ਡੀਜੀਪੀ ਨੂੰ ਪਤਾ ਨਹੀਂ ਪੰਜਾਬ ਦੇ ਅੰਦਰ ਕੀ ਹੋ ਰਿਹਾ।
ਹੂੰ
ਔਰ ਉਹ ਉਹਨਾਂ ਦੇ ਉਹੀ ਥੱਲੇ ਦੇ ਅਧਿਕਾਰੀਆਂ ਨੇ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਬੜੀ ਸੈੱਟ ਨੇ ਸਾਬਤ ਕਰ ਦਿੱਤਾ ਕਿ ਲਾਰੈਂਸ ਦੀ ਇੰਟਰਵਿਊ ਰੋਪੜ ਦੇ ਉਹਨਾਂ ਦੇ ਉਹਨਾਂ ਦੇ ਵਿੱਚ ਹੋਈ ਹੈ ਹੋਈ ਹੈ।
ਖਰੜ ਦੇ ਸੀ ਆਈ ਏ ਜੀ। ਹੂੰ
ਸੋ ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈ ਉਹ ਬਿਲਕੁਲ ਮਿਕਸ ਹੋ ਚੁੱਕੀ ਹੈ। ਤੇ ਫਿਰ ਅੱਜ ਤੱਕ ਮੁੱਖ ਮੰਤਰੀ ਨੇ ਇਸ ਚੀਜ਼ ਦਾ ਸੰਗਿਆਨ ਕਿਉਂ ਨਹੀਂ ਲਿਆ ਵੀ ਭਾਈ ਆਓ ਦੱਸੋ ਪੁਲਿਸ ਤੰਤਰ ਵਾਲਿਓ, ਇਹ ਕੀ ਹੋ ਗਿਆ ਪੰਜਾਬ ਦੇ ਵਿੱਚ ਬਈ ਤੁਹਾਡੇ ਹੁੰਦਿਆਂ ਇੰਟਰਵਿਊਆਂ ਹੋ ਜਾਣ ਤੇ ਲੋਕਾਂ ਦੀਆਂ ਮੌਤਾਂ ਤੇ ਡਕੈਤੀਆਂ ਦੇ ਮਾਮਲੇ ਵੱਧ ਜਾਣ, ਤੇ ਇਹਦੇ ਅੰਦਰ ਮੁੱਖ ਮੰਤਰੀ ਵੀ ਇਨਵੋਲਵ ਹੈ ਕਿਉਂਕਿ ਉਹ ਹੋਮ ਮਿਨਿਸਟਰ ਹੈ, ਜੇਲ੍ਹ ਮੰਤਰੀ ਉਹ ਆ।
ਠੀਕ ਹੈ, ਹੂੰ ਠੀਕ ਹੈ।
ਇਹਦਾ ਮਤਲਬ ਮੁੱਖ ਮੰਤਰੀ ਦੀ ਵੀ ਗੈਂਗਸਟਰਾਂ ਦੇ ਨਾਲ ਮਿਲੀ ਭੁਗਤ ਹੈ। ਮੈਂ ਤੁਹਾਡੇ ਚੈਨਲ ਤੇ ਸਿੱਧੇ ਤੌਰ ਤੇ ਕਹਿ ਰਿਹਾ, ਮੈਂ ਡਰਦਾ ਡਰਦਾ ਕਿਸੇ ਤੋਂ ਨਹੀਂ, ਨਾ ਮੁੱਖ ਮੰਤਰੀ ਤੋਂ ਡਰਦਾ ਨਾ ਹੋਰ ਕਿਸੇ ਤੋਂ ਡਰਦਾ।
ਪਰ ਉਹ ਤਾਂ ਕਹਿੰਦੇ ਨੇ, ਤੇ ਆਮ ਆਦਮੀ ਪਾਰਟੀ ਤਾਂ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਇਹ ਤਾਂ ਪੁਰਾਣੀਆਂ ਸਰਕਾਰਾਂ, ਤੁਹਾਡੀ ਪੁਰਾਣੀ ਸਰਕਾਰ ਤੇ ਸਵਾਲ ਹੈ, ਅਕਾਲੀਆਂ ਦੀ ਸਰਕਾਰ ਤੇ ਸਵਾਲ ਹੈ, ਤੁਹਾਡੇ ਵੱਲੋਂ ਪਾਲੇ ਗਏ ਲੋਕ ਨੇ, ਇਹਨਾਂ ਦਾ ਨੈਕਸਸ ਬਣਿਆ ਹੋਇਆ, ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਈ ਬਈ ਕਮਾਲ ਹੋ ਗਈ ਗੱਲ ਦੀ। ਇਹ ਕਹਿੰਦਾ ਪਹਿਲਾਂ ਕਹਿੰਦਾ ਹੁੰਦਾ ਸੀ ਅਸੀਂ ਰਾਤੋਂ ਰਾਤ ਨਸ਼ਾ ਮੁਕਤ ਪੰਜਾਬ ਕਰ ਦਾਂਗੇ।
ਹੂੰ
ਪੰਦਰਾਂ ਅਗਸਤ ਨੂੰ ਕਹਿੰਦਾ ਸੀ ਅਗਲੀ ਪੰਦਰਾਂ ਅਗਸਤ ਤੇ ਸਾਰਾ ਸੂਪੜਾ ਸਾਫ਼ ਕਰ ਦਿਆਂਗੇ।
ਵੱਡੀਆਂ ਖੇਪਾਂ ਫੜੀਆਂ ਜਾ ਰਹੀਆਂ ਕਹਿ ਰਹੇ ਨੇ, ਹੋ ਨਹੀਂ ਰਿਹਾ।
ਤੇ ਤੇ ਬਈ ਜੇ ਹੋ ਕਾਹਦਾ ਹੋ ਰਿਹਾ ਤੇ ਜੇ ਢਾਈ ਸਾਲ ਦੇ ਅੰਦਰ ਹੋ ਰਿਹਾ, ਇਹਦਾ ਮਤਲਬ ਸਮਗਲਿੰਗ ਆਈ ਜਾਵੇ, ਹੋਈ ਜਾਵੇ ਤੇ ਫੜੀ ਜਾਓ, ਫਿਰ ਫਿਰ ਮਾਮਲਾ ਰੁਕੇਗਾ ਕਿੱਥੇ ਜਾ ਕੇ?
ਠੀਕ ਹੈ,
ਇਹਦਾ ਮਤਲਬ ਇਹ ਇੱਕ ਬਹੁਤ ਵੱਡਾ ਸਵਾਲ ਹੈ। ਮੁੱਖ ਮੰਤਰੀ ਜੀ, ਤੁਹਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਹੈ, ਇਹਦੇ ਤੇ ਵਿਚਾਰ ਕਰੋ। ਪੰਜਾਬ ਦੀ ਵਿਧਾਨ ਸਭਾ 'ਚ ਬਿਆਨ ਦਿਓ ਆ ਕੇ ਕਿ ਇਹ ਮਾਮਲੇ ਕਦੋਂ ਤੱਕ ਖਤਮ ਹੋਣਗੇ।
ਹੂੰ ਠੀਕ ਹੈ। ਤੁਸੀਂ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਕੱਲ ਪ੍ਰਗਟ ਸਿੰਘ ਨੇ ਇੱਕ ਮੁੱਦਾ ਚੁੱਕਿਆ, ਤੁਹਾਡੀ ਕੁਲੀਗ ਨੇ, ਤੁਹਾਡੇ ਬਿਲਕੁਲ ਨੇੜੇ ਹੀ ਬਹਿੰਦੇ ਨੇ। ਉਹ ਕਹਿੰਦੇ ਨੇ ਕਿ ਮੁਲਾਜ਼ਮ ਜਿਹੜੇ ਥਾਣਿਆਂ ਦੇ ਵਿੱਚ ਤੈਨਾਤ ਨੇ, ਦੋ ਜਾਂ ਤਿੰਨ ਆਦੀ ਜ਼ਰੂਰ ਨੇ ਨਸ਼ੇ ਦੇ, ਡੋਪ ਟੈਸਟ ਕਰਾ ਲਓ, ਉਹਦੇ ਨਾਲ ਕਈ ਤਰ੍ਹਾਂ ਦਾ ਜਿਹੜਾ ਕਿ ਮਾਮਲੇ ਉਹ ਸਾਹਮਣੇ ਆਉਣਗੇ, ਕੋਈ ਨੈਕਸਸ ਕਿਤੇ ਨਾ ਕਿਤੇ ਇਹ ਚੀਜ਼ ਬਣਦੀ ਹੋਈ ਨਜ਼ਰ ਆ ਰਹੀ ਹੈ। ਤੇ ਉਹ ਕਹਿੰਦੇ ਅੱਜ ਦੇ ਨਹੀਂ ਹੈ, ਇਹ ਚੱਲਦਾ ਆ ਰਿਹਾ। ਕਾਲੀਆਂ ਭੇਡਾਂ ਪਹਿਲਾਂ ਵੀ ਸੀਗੀਆਂ, ਮਾਫੀਆ ਪਹਿਲਾਂ ਵੀ ਸਰਕਾਰਾਂ ਵੱਲੋਂ ਚਲਾਇਆ ਜਾਂ ਸਰਕਾਰਾਂ ਮਾਫੀਆ ਚਲਾਉਂਦੀਆਂ ਨੇ ਜਾਂ ਮਾਫੀਆ ਸਰਕਾਰਾਂ ਚਲਾਉਂਦਾ, ਇਹ ਰਲਗੱਡ ਤਾਂ ਰਹੀ ਆ ਪਹਿਲਾਂ ਵੀ।
ਬਈ ਬਈ ਸਰਕਾਰਾਂ ਚਲਾਉਂਦੀਆਂ ਰਹੀਆਂ ਤੇ ਲੋਕਾਂ ਨੇ ਸਾਨੂੰ ਨਕਾਰ ਦਿੱਤਾ, ਅਸੀਂ ਅਠਾਰਾਂ ਤੇ ਆ ਗਏ ਤੇ ਇਹਨਾਂ ਨੂੰ ਫਿਰ ਬਾਨਵੇਂ ਕਾਹਦੇ ਲਈ ਬਣਾ ਕੇ ਭੇਜੇ ਬਈ?
ਹੂੰ ਠੀਕ ਹੈ,
ਇਹਨਾਂ ਨੂੰ ਇਸ ਕਰਕੇ ਭੇਜੇ, ਕਹਿੰਦੇ ਅਸੀਂ ਫੇਲ ਹੋ ਗਏ, ਅਸੀਂ ਮੰਨ ਲਿਆ, ਅਸੀਂ ਆਪੋਜੀਸ਼ਨ 'ਚ ਬੈਠ ਗਏ, ਤਾਂ ਫਿਰ ਇਹ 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 ਵੀ ਉਹੀ ਰਾਹ ਦੇ ਉੱਤੇ ਤੁਰ ਪਏ।
ਠੀਕ ਹੈ,
ਤੇ ਫਿਰ ਸਾਡੇ ਤੇ ਫਿਰ ਇਹਨਾਂ 'ਚ ਫਰਕ ਕੀ ਹੋਇਆ? ਇਹੀ ਬਦਲਾਅ ਆ ਕਿ ਫਰਕ ਲਿਆ ਨਹੀਂ ਸਕੇ, ਬਦਲਾਅ ਦੀਆਂ ਗੱਲਾਂ ਕਰਦੇ ਰਹੇ। ਤੁਸੀਂ ਹੁਣ ਗੱਲ ਕੀਤੀ ਕਿ ਮੁਲਾਜ਼ਮ ਜਿਹੜੇ ਨੇ ਉਹ ਡਰੱਗ ਹੋਏ ਬੈਠੇ ਨੇ, ਤਾਂ ਜੇ ਭਾਈ ਸ਼ਰੇਆਮ ਨਸ਼ਾ ਵਿਕਦਾ ਹੋਵੇ ਤਾਂ ਫਿਰ ਉਹ ਨੈਚੁਰਲੀ ਹੋਣਗੇ।
ਹੂੰ ਠੀਕ ਹੈ।
ਤਾਂ ਪੰਜਾਬ ਦੇ ਵਿੱਚ ਡੀਜੀਪੀ ਸਾਹਿਬ ਕਿਸ ਵਾਸਤੇ ਨੇ?
ਤੇ ਜੇ ਉਹ ਹੈਗੇ ਨੇ ਤਾਂ ਨਸ਼ਾ ਸ਼ਰੇਆਮ ਵਿਕਦਾ ਵੀ ਤਾਂ ਕਰਕੇ, ਦੋਵੇਂ ਚੀਜ਼ਾਂ ਕੜੀਆਂ ਆਪਸ ਜੁੜੀਆਂ ਹੋਈਆਂ ਨੇ।
ਤੇ ਭਾਜੀ ਵੇਖੀ ਇਸ ਕਰ ਮੈਂ ਤਾਂ ਤੁਸੀਂ ਤਾਂ ਥੱਲੇ ਦੀ ਗੱਲ ਕਰ ਰਹੇ ਹੋ ਨਾ, ਇੱਕ ਥਾਣੇ ਦੇ ਅਧਿਕਾਰੀ ਦੀ ਜਾਂ ਕਿਸੇ ਹੋਰ ਡੀਐਸਪੀ ਲੈਵਲ ਜਾਂ ਇਸ ਲੈਵਲ।
ਠੀਕ ਹੈ, ਹੂੰ ਕੋਈ ਵੀ ਚੀਜ਼ ਆ ਉਹ ਗਰਾਊਂਡ ਲੈਵਲ ਤੋਂ ਸ਼ੁਰੂ ਹੁੰਦੀ ਹੈ, ਜ਼ੀਰੋ ਲੈਵਲ ਤੋਂ ਸ਼ੁਰੂ ਹੁੰਦੀ ਹੈ।
ਮੈਂ ਤਾਂ ਮੈਂ ਤਾਂ ਪੰਜਾਬ ਦੇ ਡੀਜੀਪੀ ਨੂੰ ਜ਼ਿੰਮੇਵਾਰ ਠਹਿਰਾ ਰਿਹਾ।
ਠੀਕ ਹੈ,
ਮੇਰੀ ਕੋਈ ਮੈਂ I am the elected M L A, I am responsible person, I am talking about on a record.
ਠੀਕ ਹੈ, ਹੂੰ
Punjab the D G P ਜ਼ਿੰਮੇਵਾਰ ਹੈ। ਜੇ ਪੰਜਾਬ ਦੇ ਡੀਜੀਪੀ ਨੇ ਸੋਚਣਾ ਹੀ ਕੱਖ ਨਹੀਂ, ਕਿਉਂਕਿ ਉਹ ਤਾਂ ਸੈਂਟਰ ਦੇ ਮਤਲਬ ਜਾਣੀ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦੇ ਬਹੁਤ ਪਿਆਰੇ ਡੀਜੀਪੀ ਆ, ਇਸ ਕਰਕੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈ ਥੱਲੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਠੀਕ ਹੈ,
ਇਸ ਕਰਕੇ ਮੈਂ ਸਪਸ਼ਟਵਾਦੀ ਬੰਦਾ, ਡਰਨ ਵਾਲਾ ਨਹੀਂ ਹੈ। ਬਹੁਤ ਸਾਰੇ ਲੋਕ ਸਾਡੇ ਝਿਜਕਦੇ ਆ ਗੱਲ ਕਰਨ ਤੋਂ, ਫਿਰ ਲੋਕਾਂ ਦੀ ਕਚਹਿਰੀ ਦੇ ਅੰਦਰ ਜਿੱਤ ਕੇ ਆਉਣ ਦਾ ਫਿਰ ਤੁਹਾਨੂੰ ਕੋਈ ਫਾਇਦਾ ਨਹੀਂ ਹੈ। ਜੇ ਤੁਸੀਂ ਸੱਚ ਦੀ ਗੱਲ ਤੇ ਹਿੰਮਤ ਦੇ ਨਾਲ ਗੱਲ ਨਹੀਂ ਕਰਨੀ, ਲੋਕਾਂ ਦੇ ਭਲੇ ਦੀ ਗੱਲ ਕਰੋ ਤੇ ਪੰਜਾਬ ਦੇ ਭਲੇ ਦੀ ਗੱਲ ਕਰੋ।
ਚਲੋ ਠੀਕ ਹੈ, ਤੁਸੀਂ ਇਹ ਗੱਲ ਕਰ ਰਹੇ ਹੋ, ਪਰ ਜਿਸ ਤਰੀਕੇ ਦਾ ਮਾਹੌਲ ਸਾਨੂੰ ਹੁਣ ਮਾਨਸੂਨ ਸੈਸ਼ਨ ਦੌਰਾਨ ਦੇਖਣ ਨੂੰ ਮਿਲ ਰਿਹਾ, ਹਾਲਾਂਕਿ ਤੁਹਾਡਾ ਖੇਮਾ ਘਟਿਆ ਵੀ ਹੈ, ਕਾਂਗਰਸ ਦੇ ਵਿੱਚੋਂ ਉਹੋ ਜਿਹੀ ਆਵਾਜ਼ ਉੱਠਦੀ ਨਜ਼ਰ ਨਹੀਂ ਆ ਰਹੀ ਇਸ ਵਕਤ।
ਨਹੀਂ ਦੇਖੋ, ਮੈਂ ਤਾਂ ਕੱਲ ਵੀ ਜਦੋਂ ਆਪਣੇ ਫਾਈਨਾਂਸ ਮਿਨਿਸਟਰ ਸਾਹਿਬ ਨੇ ਉੱਠ ਕੇ ਕਿਹਾ, ਜਦੋਂ ਅਸੀਂ ਰੌਲਾ ਪਾ ਰਹੇ ਸੀਗੇ ਬਈ ਇਹਦੇ ਬਣਦੀ ਕਾਰਵਾਈ ਕਰੋ, ਮੈਂ ਤਾਂ ਔਨ ਰਿਕਾਰਡ ਕੱਲ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਕਿ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਇਹ ਕਾਰਵਾਈ ਕਰਨ ਤੋਂ ਕਦੋਂ ਰੋਕਿਆ?
ਜੀ ਜੀ ਹੂੰ ਠੀਕ ਹੈ, ਹੂੰ ਠੀਕ ਹੈ।
ਜੇ ਜੇ ਉਹਨਾਂ ਨੇ ਰੋਕਿਆ ਹੀ ਨਹੀਂ ਤਾਂ ਫਿਰ ਕਾਰਵਾਈ ਕਰੋ। ਮੈਂ ਤਾਂ ਔਨ ਰਿਕਾਰਡ ਕਿਹਾ।
ਹਾਈ ਕੋਰਟ ਦੇ ਹਾਈ ਕੋਰਟ ਦੇ ਅਧੀਨ ਚ ਮਾਮਲਾ ਆ।
ਮੈਂ ਉਹੀ ਕਹਿ ਰਿਹਾ ਮੈਂ ਉਹੀ ਕਹਿ ਰਿਹਾ ਵੀ ਹਾਈ ਕੋਰਟ ਨੇ ਇਹ ਤਾਂ ਨਹੀਂ ਨਾ ਕਹਿ ਦਿੱਤਾ, ਮਾਨਯੋਗ ਹਾਈ ਕੋਰਟ ਨੇ, ਵੀ ਤੁਸੀਂ ਕਾਰਵਾਈ ਨਾ ਕਰੋ।
ਜੀ
ਜਦੋਂ ਰਿਪੋਰਟ ਤੁਹਾਡੇ ਸਾਹਮਣੇ ਆ ਗਈ, ਸਾਰਾ ਕੁਝ ਸਾਹਮਣੇ ਆ ਗਿਆ, ਮੈਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਕਿ ਬਣਦੇ ਅਧਿਕਾਰੀਆਂ ਦੇ ਉੱਤੇ ਕਾਰਵਾਈ ਕਰੋ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ।
ਠੀਕ ਹੈ, ਹੂੰ
ਮੈਂ ਤਾਂ ਕੱਲ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ, ਨਹੀਂ ਕੋਈ ਬੋਲਿਆ ਨਾ ਬੋਲੇ, ਮੈਂ ਬੋਲਣ ਨੂੰ ਹੈਗਾ, ਮੈਂ ਬੋਲਾਂਗਾ।
ਪਰ ਜਿਸ ਤਰੀਕੇ ਨਾਲ ਉਹ ਢਾਈ ਸਾਲਾਂ ਦਾ ਵੇਰਵਾ ਵਾਰ-ਵਾਰ ਦੇ ਰਹੇ ਨੇ ਤੇ ਢਾਈ ਸਾਲਾਂ ਦੇ ਵਿੱਚ ਇੱਕ ਚੀਜ਼ ਨਿਕਲ ਕੇ ਸਾਹਮਣੇ ਆਈ ਜੋ ਅੱਜ ਕੁੰਵਰ ਵਿਜੇ ਪ੍ਰਤਾਪ ਨੇ ਜ਼ਿਕਰ ਕੀਤਾ। ਕੁੰਵਰ ਵਿਜੇ ਪ੍ਰਤਾਪ ਦਾ ਕਹਿਣਾ ਆ ਕਿ ਅਫਸਰਸ਼ਾਹੀ ਆ ਜਿਹੜੀ ਉਹ ਨਹੀਂ ਸੁਣਦੀ। ਇੱਕ ਅਫਸਰ ਖੁਦ ਨੂੰ ਮੁੱਖ ਮੰਤਰੀ ਦੇ ਰੁਤਬੇ ਵਿੱਚ ਦੇਖਦਾ ਆ, ਮੰਤਰੀਆਂ ਦੇ ਮਹਿਕਮੇ ਨਾਲ ਜੁੜੇ ਹੋਏ ਅਫਸਰ ਰਿਪੋਰਟਾਂ ਗਲਤ ਮਲਤ ਪੇਸ਼ ਕਰ ਦਿੰਦੇ ਨੇ। ਇਹ ਇਹ ਪੁਰਾਣਾ ਚੱਲਦਾ ਆ ਰਿਹਾ। ਕਾਂਗਰਸ ਸਰਕਾਰ ਵੇਲੇ ਵੀ ਅਫਸਰਸ਼ਾਹੀ ਦਾ ਪ੍ਰਭਾਵ ਨਜ਼ਰ ਆਇਆ, ਹੁਣ ਤਾਂ ਹੁਣ ਵੀ ਅਫਸਰਸ਼ਾਹੀ ਦਾ ਪ੍ਰਭਾਵ ਨਜ਼ਰ ਆ ਰਿਹਾ।
ਮੈਨੂੰ ਅਫਸੋਸ ਹੈ ਵੀ ਢਾਈ ਸਾਲ ਕੋਈ ਥੋੜਾ ਸਮਾਂ ਆਉਂਦਾ, ਫਿਰ ਮੁੱਖ ਮੰਤਰੀ ਜਦੋਂ ਪੰਜ ਸਾਲ ਹੋ ਜਾਣਗੇ ਫਿਰ ਕਹਿਣਗੇ ਯਾਰ ਪੰਜਾਂ 'ਚ ਤਾਂ ਮੈਂ ਕਰ ਨਹੀਂ ਸਕਿਆ, ਇੱਕ ਮੌਕਾ ਮੈਨੂੰ ਹੋਰ ਦੇ ਦਿਓ।
ਹੂੰ ਬਿਲਕੁਲ।
ਲੋਕਾਂ ਨੇ ਇਹਨਾਂ ਨੂੰ ਇਦਾਂ ਭਜਾਉਣਾ ਪੰਜਾਬ ਦੇ ਵਿੱਚੋਂ ਨਾ, ਇਹ ਯਾਦ ਕਰਨਗੇ। ਜੇ ਲੋਕ ਹਿੱਤਾਂ ਦੀ ਲੜਾਈ ਤੁਸੀਂ ਨਹੀਂ ਲੜ ਸਕਦੇ, ਇੱਕ ਬਹੁਤ ਵੱਡਾ ਮੈਂਡੇਟ ਲੋਕਾਂ ਨੇ ਦਿੱਤਾ ਔਰ ਦੇਣਾ ਵੀ ਚਾਹੀਦਾ, ਬਦਲਾਅ ਲੈ ਕੇ ਵੀ ਆਉਣਾ ਚਾਹੀਦਾ ਤਾਂ ਕਿ ਕੋਈ ਹੋਰ ਸ਼ਹਿਰ ਦਾ ਆਗੂ ਹੋ ਸਕਦਾ ਹੈ, ਕੋਈ ਹੋਰ ਸ਼ਹਿਰ ਦਾ ਆਗੂ ਆ ਕੇ ਪੰਜਾਬ ਦੇ ਭਲੇ ਦੀ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕੇ।
ਠੀਕ ਹੈ,
ਮੌਕਾ ਮਿਲਿਆ, ਅੱਜ ਕੀ ਕੀਤਾ ਪੰਜਾਬ ਦੇ ਅੰਦਰ ਦੱਸੋ? ਬੇਰੁਜ਼ਗਾਰੀ ਵੱਧ ਗਈ, ਕਹਿੰਦੇ ਜੀ ਨੌਕਰੀਆਂ ਦੇਤੀਆਂ।
ਚੁਤਾਲੀ ਹਜ਼ਾਰ ਦਾ ਅੰਕੜਾ ਦੇ ਰਹੇ ਨੇ, ਚੁਤਾਲੀ ਹਜ਼ਾਰ।
ਮੈਂ ਕਹਿ ਰਿਹਾ ਸਰ, ਆਪਣੇ ਪਿਤਾ ਜੀ ਦੇ ਬਰਾਬਰ, ਜਿਸ ਤਰ੍ਹਾਂ ਉਹਨਾਂ ਦੇ ਪਿਤਾ ਜੀ ਨੂੰ ਤਨਖਾਹ ਮਿਲਦੀ ਸੀ, ਉਸ ਪਿਤਾ ਜੀ ਨੂੰ ਮੈਡੀਕਲ ਮਿਲਦੇ ਸੀ, ਪੈਨਸ਼ਨ ਮਿਲਦੀ ਸੀ, ਗਾਂਹ ਉਹਨਾਂ ਦੇ ਮਾਤਾ ਜੀ ਨੂੰ ਮਿਲਦੀ ਹੈ, ਉਸ ਤਰੀਕੇ ਦੀ ਨੌਕਰੀ ਦੇਣ।
ਠੀਕ ਹੈ।
ਇਹ ਨਹੀਂ ਹੈ ਕਿ ਪੰਦਰਾਂ ਹਜ਼ਾਰ ਤੇ ਭਰਤੀ ਕਰਤਾ ਤੇ ਪੰਤਾਲੀ ਹਜ਼ਾਰ ਨੌਕਰੀਆਂ ਗਵਾ ਦਿੱਤੀਆਂ।
ਉਹਦਾ ਭਾਂਡਾ ਵੀ ਪਿਛਲੀਆਂ ਸਰਕਾਰਾਂ ਤੇ ਸਰੀ ਜਾਂਦਾ ਹੈ ਜੀ। ਗੱਲ ਤਾਂ ਇਹ ਹੈ ਕਿ ਕਹਿੰਦੇ ਜੇ ਕਰਜ਼ਾ ਚੜ ਗਿਆ, ਪੰਜਾਬ ਅੱਜ ਆਰਥਿਕ ਤੌਰ ਤੇ ਕਮਜ਼ੋਰ ਹੈ, ਆਰਥਿਕਤਾ ਨੂੰ ਲੈ ਕੇ ਪੰਜਾਬ 'ਚ ਵੱਡੇ ਸਵਾਲ ਨੇ, ਤਾਂ ਪਿਛਲੀਆਂ ਸਰਕਾਰਾਂ
ਸੁਣ ਲਿਓ ਮੇਰੀ ਗੱਲ ਫੇਰ ਸੁਣ ਲਿਓ। ਇਹ ਕਹਿੰਦੇ ਸੀ ਕਿ ਅਸੀਂ ਕਰਜ਼ਾ ਮੁਕਤ ਪੰਜਾਬ ਕਰਨਾ ਹੈ।
ਠੀਕ ਹੈ।
ਕਹਿੰਦੇ ਹੁੰਦੇ ਸੀ ਵੀਹ ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਐ ਚੁਟਕੀ ਮਾਰ ਕੇ ਜਿਹੜਾ ਉਹ ਮਾਈਨਿੰਗ ਤੋਂ ਲੈ ਆਉਣਾ। ਪੱਚੀ ਹਜ਼ਾਰ ਕਰੋੜ ਰੁਪਈਆ ਕਹਿੰਦੇ ਜਿਹੜੀ ਰਿਸ਼ਵਤ ਦੇ ਹੁੰਦੀ ਹੈ ਕੰਟਰੈਕਟਰ ਹੋਰਨਾਂ ਦੇ ਜ਼ਰੀਏ, ਕਹਿੰਦੇ ਅਸੀਂ ਇਹ ਇੱਥੋਂ ਲੈ ਆਉਣਾ। ਤੇ ਤੀਹ ਹਜ਼ਾਰ ਕਰੋੜ ਰੁਪਈਆ ਕਹਿੰਦੇ ਅਸੀਂ ਅਸੀਂ ਐਕਸਾਈਜ਼ ਪਾਲਿਸੀ ਤੋਂ ਲੈ ਆਉਣਾ। ਮਿਲਾ ਕੇ ਅੱਸੀ ਹਜ਼ਾਰ ਕਰੋੜ ਰੁਪਏ ਦੇ ਕਰੀਬ ਸਾਲ ਦਾ ਬਣ ਜਾਂਦਾ। ਤੇ ਕਿੱਥੇ ਆਇਆ ਬਾਈ?
ਠੀਕ ਹੈ।
ਅਸੀਂ ਪੌਣੇ ਤਿੰਨ ਲੱਖ ਛੱਡਿਆ ਸੀ, ਇਹ ਛੇ ਲੱਖ ਤੇ ਚਲੇ ਗਏ। ਇਹਦਾ ਮਤਲਬ ਜਦੋਂ ਜਾਣਗੇ, ਇਹ ਜਾਣਾ ਹੀ ਆ, ਛੁੱਟੀ ਤਾਂ ਹੋਣੀ ਆ।
ਠੀਕ ਹੈ।
ਤੇ ਇਹ ਇਹ ਸਾਨੂੰ ਦਸ ਲੱਖ ਤੇ ਛੱਡਣਗੇ, ਅਸੀਂ ਤਾਂ ਮਰ ਜਾਂਗੇ ਕਰਜ਼ਾ ਦਿੰਦੇ। ਇਹ ਤਾਂ ਕਹਿੰਦੇ ਸੀ ਕਰਜ਼ਾ ਮੁਕਤ ਪੰਜਾਬ, ਇਹ ਤਾਂ ਕਹਿੰਦੇ ਖਜ਼ਾਨਾ ਭਰਿਆ ਪਿਆ। ਤੇ ਅੱਜ ਮੇਰੇ ਖਿਆਲ ਛੇ ਵਿਧਾਇਕਾਂ ਨੇ ਉੱਠ ਕੇ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਉਹ ਮਰ ਗਏ, ਸਾਡੀਆਂ ਸੜਕਾਂ ਟੁੱਟੀਆਂ, ਸਾਡੇ ਹਸਪਤਾਲਾਂ ਦਾ ਬੁਰਾ ਹਾਲ, ਸਾਡੇ ਬੱਸ ਸਟੈਂਡਾਂ ਦਾ ਬੁਰਾ ਹਾਲ।
ਸੈਂਟਰ ਨੇ ਫੰਡ
ਬਈ ਸੈਂਟਰ ਪੈਸੇ ਨਹੀਂ ਦੇ ਰਿਹਾ, ਫਿਰ ਹਿਸਾਬ ਦੇਣ ਉਹਨਾਂ ਨੂੰ। ਜੇ ਤੁਸੀਂ ਹੈਲਥ ਦਾ ਪੈਸਾ ਲਿਆ ਕੇ ਮਹੱਲਾ ਕਲੀਨਿਕਾਂ ਤੇ ਕੂਚੀ ਮਾਰ ਕੇ ਪੂਰਾ ਕਰ ਦਿਓਗੇ ਤਾਂ ਫਿਰ ਸੈਂਟਰ ਤੁਹਾਨੂੰ ਕਿਉਂ ਦੇਵੇ ਪੈਸੇ? ਜੇ ਤੁਸੀਂ ਆਰਟੀਐਫ ਦਾ ਪੈਸਾ ਚੰਗੇ ਥਾਂ ਖਰਚ ਕਰਕੇ ਉਹਦਾ ਯੂਸੀ ਨਹੀਂ ਦੇ ਰਹੇ ਤਾਂ ਉਹਦਾ ਕੌਣ ਜ਼ਿੰਮੇਵਾਰ ਆ? ਮੈਂ ਇੱਕ ਐਮਐਲਏ ਜ਼ਿੰਮੇਵਾਰ ਹੈ, ਮੁੱਖ ਮੰਤਰੀ ਜ਼ਿੰਮੇਵਾਰ ਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ ਅੱਜ ਭੈਣ ਜੀ ਬੋਲ ਰਹੇ ਸੀਗੇ ਵਜ਼ੀਰ ਵੀ ਉਹ ਉਹ ਸਾਨੂੰ ਮਿਲ ਨਹੀਂ ਰਿਹਾ। ਵੀ ਭਾਈ ਤੁਸੀਂ ਕਦੀ ਉਹਨਾਂ ਦੇ ਕੋਲ ਜਾ ਕੇ ਪਿੱਟੇ? ਕਦੇ ਤੁਸੀਂ ਇਸ ਮਾਮਲੇ ਦੇ ਉੱਤੇ ਸਰਬ ਪਾਰਟੀ ਮੀਟਿੰਗ ਬੁਲਾਈ ਵੀ ਆਓ ਚੱਲੀਏ ਬਾਈ ਦਿੱਲੀ ਵਾਲਿਆਂ ਦੇ ਕੋਲ ਤੇ ਜਾ ਕੇ ਮਸਲੇ ਸਾਡੇ ਹੱਲ ਕੀਤੇ ਜਾਣ? ਸੋ ਇਸ ਕਰਕੇ ਮੈਂ ਕਹਿੰਦਾ ਇਹ ਢਾਈਆਂ ਸਾਲਾਂ ਵਾਲੀ ਹੁਣ ਗੱਲ ਜਿਹੜੀ ਮੇਰੇ ਖਿਆਲ ਮੁੱਖ ਮੰਤਰੀ ਜੀ ਲਈ ਪੁਰਾਣੀ ਹੋ ਗਈ ਆ।
ਉਹਨਾਂ ਨੂੰ ਚਾਹੀਦਾ ਕਿ ਲੋਕ ਹਿੱਤਾਂ ਦੀ ਗੱਲ ਲੋਕਾਂ ਦੀ ਕਚਹਿਰੀ ਦੇ ਅੰਦਰ ਸਪਸ਼ਟ ਰੂਪ ਦੀ ਰਾਜਨੀਤੀ ਕਰੇ। ਭਗਵੰਤ ਮਾਨ, ਤੈਨੂੰ ਬਾਰ-ਬਾਰ ਤਾਂ ਮੌਕਾ ਮਿਲਣਾ ਨਹੀਂ। ਰੱਬ ਨੇ ਤੇਰੀ ਕਿਸਮਤ 'ਚ ਲਿਖਿਆ ਸੀ, ਤੈਨੂੰ ਬਹੁਤ ਵਧੀਆ ਮੌਕਾ ਦਿੱਤਾ। ਨਿੱਤਰ ਕੇ ਮੈਦਾਨ 'ਚ ਆ ਕੇ ਇਹ ਅਫਸਰਸ਼ਾਹੀ ਨੂੰ ਨੱਥ ਪਾ, ਪੰਜਾਬ ਦੇ ਲੋਕਾਂ ਦਾ ਭਲਾ ਕਰ। ਅੱਜ ਕਿੱਥੇ ਪਾਣੀਆਂ ਦੀ ਗੱਲ ਹੋਈ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ?
ਠੀਕ ਹੈ।
ਕਿੱਥੇ ਜਿਹੜਾ ਤਰੱਕੀ ਦੀ ਗੱਲ ਹੋਈ ਹੈ? ਕਿੱਥੇ ਐਨਵਾਇਰਮੈਂਟ ਦੀ ਗੱਲ ਹੋਈ ਹੈ? ਸੋ ਮੇਰੇ ਖਿਆਲ ਦੇ ਅੰਦਰ ਮੁੱਦੇ ਜਿਹੜੇ ਆ ਨਾ ਬ੍ਰਦਰ, ਉਹ ਦੱਬ ਕੇ ਰਹਿ ਰਹੇ ਨੇ। ਮੈਂ ਤਾਂ ਮੌਕਾ ਮਿਲਦਾ ਜਿੰਨੀ ਜਿੰਨਾ ਕੁ ਸਮਾਂ, ਇੱਕ ਮਿੰਟ ਦਾ ਦਿੰਦਾ ਨਹੀਂ ਕੋਈ ਵੀ, ਤੇ ਜਿੰਨੀ ਕੁ ਗੱਲ ਹੁੰਦੀ, ਮੈਂ ਤਾਂ ਕੱਲ ਐਨਵਾਇਰਮੈਂਟ ਤੇ ਵਧੀਆ ਗੱਲ ਕੀਤੀ ਹੈ।
ਬਾਕੀ ਸਾਥੀਆਂ ਬਾਕੀ ਸਾਥੀ ਵੀ ਉਹੋ ਜਿਹਾ ਹੁੰਗਾਰੇ ਵਾਲੀ ਗੱਲ ਕਰ ਰਹੇ ਆ ਜਿਵੇਂ ਤੁਸੀਂ ਕਰਦੇ ਹੋ ਤੁਹਾਡੇ ਬਾਕੀ।
ਇਹ ਉਹਨਾਂ ਦੀ ਡਿਊਟੀ ਹੈ, ਮੇਰੀ ਤਾਂ ਆਪਣੀ ਡਿਊਟੀ, ਮੈਂ ਤਾਂ ਆਪਣੀ ਕਰਾਂਗਾ ਨਾ।
ਮੈਂ ਪਹਿਲਾਂ ਹੀ ਗੱਲ ਕਰ ਰਿਹਾ, ਖੇਮਾ ਥੋੜਾ ਵੀ ਹੋਇਆ ਤੇ ਆਵਾਜ਼ ਵੀ ਹੁਣ ਉਹੋ ਜਿਹੀ ਉੱਠਦੀ ਨਜ਼ਰ ਨਹੀਂ ਆ ਰਹੀ।
ਚਲੋ ਸਾਨੂੰ ਘਾਟ ਤਾਂ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਾਥੀ ਉੱਥੇ ਗਏ ਨੇ, ਠੀਕ ਹੈ, ਕੋਈ ਨਹੀਂ, ਵਿਧਾਨ ਸਭਾ ਦਾ ਇਲੈਕਸ਼ਨ, ਬਾਈ ਇਲੈਕਸ਼ਨ ਆ ਰਿਹਾ, ਕੋਈ ਨਹੀਂ, ਪੂਰੇ ਕਰ ਲਾਂਗੇ।
ਹੂੰ ਠੀਕ ਹੈ,
ਤੇ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਹੁਣ ਮੈਂ ਬਾਨਵੇਂ ਦੇ ਪਚਾਨਵੇਂ ਕਰਨੇ ਆ, ਪਚਾਨਵੇਂ ਤਾਂ ਉਹਨਾਂ ਦੇ ਪਹਿਲਾਂ ਹੀ ਆ, ਬਾਨਵੇਂ ਹੋ ਗਏ ਸੀਗੇ।
ਠੀਕ ਹੈ,
ਤੇ ਮਾਤਾ ਜੀ ਉਹਨਾਂ ਦੇ ਵਜ਼ੀਰੀ ਪਾਵਰਾਂ ਯੂਜ਼ ਕਰ ਰਹੇ ਆ, ਭੈਣ ਜੀ ਉਹਨਾਂ ਦੇ ਵਜ਼ੀਰੀ ਪਾਵਰਾਂ ਯੂਜ਼ ਕਰ ਰਹੇ ਨੇ, ਡਾਕਟਰ ਗੁਰਪ੍ਰੀਤ ਕੌਰ ਜੀ ਸਾਡੀ ਛੋਟੀ ਭੈਣ, ਉਹ ਵਜ਼ੀਰੀ।
ਹੂੰ
ਪਚਾਨਵੇਂ ਤਾਂ ਭਗਵੰਤ ਮਾਨ ਜੀ ਤੁਹਾਡੇ ਕੋਲ ਪਹਿਲਾਂ ਹੀ ਆ, ਇਹ ਰੱਖੋ ਕੋਲੋਂ, ਜਿੱਤ ਕੇ ਅਸੀਂ ਆਵਾਂਗੇ, ਫਿਰ ਮਿਲਾਂਗੇ ਪੰਜਾਬ ਦੀ ਵਿਧਾਨ ਸਭਾ 'ਚ।
ਠੀਕ ਹੈ। ਚਲੋ, ਸੋ ਸੁਖਵਿੰਦਰ ਸਿੰਘ ਕੋਟਲੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਤੇ ਪੰਜਾਬ ਦੇ ਮੁੱਦਿਆਂ ਤੇ ਸਿੱਧੇ ਤੌਰ ਤੇ ਕਹਿ ਦਈਏ ਕਿ ਸਰਕਾਰ ਦਾ ਧਿਆਨ ਦਿਵਾਉਂਦੇ ਨਜ਼ਰ ਆਉਂਦੇ ਨੇ।
ਉਹ ਇਸ ਮੁੱਦੇ 'ਚ ਨਹੀਂ ਨਾ ਹੈਗਾ।
ਹੁਣ ਦੇਖਣਾ ਇਹ ਹੈ ਕਿ ਇਹਨਾਂ ਪੰਜਾਬ ਦੇ ਮੁੱਦਿਆਂ ਨੂੰ ਕਦੋਂ ਤੇ ਕਿਸ ਰੂਪ 'ਚ ਹੱਲ ਕੀਤਾ ਜਾਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਬਿੰਤੇਸ਼ ਦੇ ਨਾਲ, Rozana Spokesman, ਚੰਡੀਗੜ੍ਹ।